ਇਹ ਤੁਹਾਨੂੰ ਕੀ ਲੱਗਦਾ ਕਿਸ ਕਿਸ ਕਿੰਨਾ ਟਾਈਮ ਇਸ ਤਰ੍ਹਾਂ ਹੀ ਚੱਲਦਾ ਰਹੂਗਾ ਇਹ ਤੇ ਲੋਕਾਂ ਦਾ ਜਿਹੜਾ ਨੌਜਵਾਨਾਂ ਦਾ ਮਰਨਾ ਕਿੰਨਾ ਟਾਈਮ ਚੱਲੂ?
ਹਾਂ, ਬਿਲਕੁਲ, ਬਹੁਤ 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 ਵਧੀਆ ਤੁਸੀਂ ਸਵਾਲ ਕੀਤਾ। ਇਹ ਇਹ ਜਿਹੜੀ ਕਿ ਗੱਲ ਬਹੁਤ ਘੱਟ ਬੰਦੇ ਇਹੋ ਜਿਹੀ ਗੱਲ ਕਰਦੇ ਨੇਗੇ। ਇਹ ਬਿਲਕੁਲ ਇਹੀ ਚੀਜ਼ ਜਿਹੜੀ ਸਾਨੂੰ ਸੋਚਣ ਵਾਲੀ ਆ ਵੀ ਕਿੰਨਾ ਕੁ ਟਾਈਮ, ਬੜੇ ਲੰਮੇ ਸਮੇਂ ਤੋਂ ਜਿਹੜਾ ਕਿ ਪੰਜਾਬ ਦੇ ਵਿੱਚ ਜਿਹੜਾ ਕਾਤਲੇਆਮ ਇਹ ਹੋ ਰਿਹਾ। ਆਜੋ ਕੋਈ ਨਾ ਬਾਈ ਜੀ, ਬੜੇ ਲੰਮੇ ਸਮੇਂ ਤੋਂ ਜਿਹੜਾ ਕਿ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਜਾਂ ਨੌਜਵਾਨਾਂ ਉੱਪਰ ਝੂਠੇ ਪਰਚੇ ਜਿਹੜੇ ਪਾਏ ਜਾ ਰਹੇ ਨੇ। ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇਗੇ, ਪੰਜਾਬ ਦੇ ਨੀਤੀਆਂ ਦੀ ਗੱਲ ਕਰਦੇ ਨੇਗੇ, ਉਹਨਾਂ ਉੱਪਰ ਜੇਲ੍ਹਾਂ, ਪਰਚੇ, ਸਾਰਾ ਕੁਝ ਝੂਠੇ ਪਰਚੇ ਤੁਸੀਂ ਪੈਂਦੇ ਦਿਖਦੇ ਰਹੇ ਹੋ। ਮੇਰੇ ਉੱਪਰ ਸਰਕਾਰ ਨੇ ਇੱਕ ਦਿਨ 'ਚ ਨੌ ਪਰਚੇ ਪਾਏ। ਹੁਣ ਜਿਹੜਾ ਇਹ ਸਾਰਾ ਚੀਜ਼ ਦੇਖ ਰਹੇ ਆ, ਇਹ ਉਹਨਾਂ ਟਾਈਮ ਜਿਹੜੀ ਤੁਸੀਂ ਬਾਈ ਜੀ ਗੱਲ ਕਰੀਏ, ਕਾਤਲੇਆਮ ਉਹਨਾਂ ਟਾਈਮ ਨਹੀਂ ਬੰਦ ਹੁੰਦਾ ਜਿੰਨਾ ਟਾਈਮ ਅਸੀਂ ਆਮ ਲੋਕ ਨਹੀਂ ਜਾਗਦੇ। ਅੱਜ ਸਾਡਾ ਪੰਜਾਬ ਖੜਾ ਕਿੱਥੇ ਆ? ਅੱਜ ਸਾਡਾ ਪੰਜਾਬ ਉੱਥੇ ਖੜਾ ਜਿਸ ਸਮੇਂ ਦੀ ਵਿੱਚ ਯਾਦ ਕਰੀਏ, ਅੰਗਰੇਜ਼ ਸਾਡੇ ਦੇਸ਼ ਨੂੰ ਕਿ ਇਹ ਹਿਸਾਬ ਲਾ ਲਓ ਸੱਤਰ ਹਜ਼ਾਰ ਬੰਦਾ ਪੂਰੀ ਪਾਕਿਸਤਾਨ, ਬੰਗਾਲ, ਸਾਰੇ ਭਾਰਤ ਤੇ, ਐਡਾ ਵੱਡਾ ਭਾਰਤ ਸੀ, ਉਸ ਤੇ ਰਾਜ ਕਰ ਗਿਆ। ਰਾਜ ਕਿਵੇਂ ਕਰਕੇ ਗਿਆ? ਪਾੜ ਕੇ। ਅੱਜ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਪੋਲੀਟੀਕਲ ਪਾਰਟੀਆਂ ਨੇ ਪਾੜਿਆ ਹੋਇਆ। ਪਿੰਡਾਂ ਦੇ ਵਿੱਚ ਸਾਡੀ ਧੜੇਬੰਦੀਆਂ ਨੇਗੀਆਂ, ਅਲੱਗ-ਅਲੱਗ ਹੋਏ ਹੋਏ ਆ। ਜਦੋਂ ਕੋਈ ਵੀ ਉਸ ਚੀਜ਼ ਦਾ ਜਿਹੜਾ ਫਾਇਦਾ ਹਰ ਇੱਕ ਪਾਰਟੀਆਂ ਉਠਾਉਂਦੀਆਂ ਨੇਗੀਆਂ। ਹਰ ਇੱਕ ਸਰਕਾਰ ਦੇ ਵਿੱਚ ਜਿਹੜਾ ਕਿ ਨੌਜਵਾਨਾਂ ਦੇ ਨਾਲ, ਪੰਜਾਬ ਦੇ ਨਾਲ, ਪੰਜਾਬ ਦੀ ਗੱਲ ਕਰਨ ਵਾਲੇ ਲੋਕਾਂ ਨਾਲ ਧੱਕਾ ਹੋਇਆ। ਇਹ ਧੱਕਾ ਤਾਂ ਹੁੰਦਾ ਕਿਉਂਕਿ ਚਾਹੁੰਦੇ ਨੇ ਕਿ ਕੋਈ ਵੀ ਜਿਹੜਾ ਬੰਦਾ ਜਿਹੜਾ ਕਿ ਇਹ ਮੁੱਦਿਆਂ ਦੀ ਗੱਲ ਨਾ ਕਰੇ, ਵੀ ਇਹ ਲੀਡਰ ਵੱਡਾ ਬਣ ਜੂ, ਇਹ ਸਾਡੇ ਉੱਪਰ ਪੈ ਜੂ, ਕਿਉਂਕਿ ਜਾਂ ਇਹ ਪੈਸਾ ਜਿਹੜਾ ਖਾਂਦੇ ਨੇਗੇ, ਆਪੋ ਆਪਣੇ ਘਰ ਭਰਦੇ ਨੇਗੇ, ਉਹ ਜਿਹੜੀ ਕਿ ਗੱਲਬਾਤ ਉਸ ਕਰਕੇ ਵੀ ਇਹ ਨਾ ਚੱਕੇ, ਤਾਂ ਕਰਕੇ ਮਰਵਾ ਦਿੱਤਾ ਜਾਂਦਾ। ਸਾਡੇ ਪੰਜਾਬ ਨੂੰ ਅੱਜ ਧਰਮਾਂ ਦੇ ਵਿੱਚੋਂ, ਜਾਤਾਂ ਪਾਤਾਂ ਦੇ ਵਿੱਚੋਂ ਨਿਕਲਣ ਦੀ ਲੋੜ ਹੈ। ਅੱਜ ਸਾਡਾ ਭਰਾ ਸੁਖਵਿੰਦਰ ਸਿੰਘ ਜਿਹੜਾ ਕਲਕੱਤਾ ਚਲਾ ਗਿਆ, ਇਹ ਕੀ ਚਾਹੁੰਦਾ ਸੀਗਾ? ਇਹ ਕੀ ਮੰਗਦਾ ਸੀਗਾ? ਇਹ ਪੰਜਾਬ ਦੇ ਆਪਣੇ ਮੁੱਦਿਆਂ ਦੀ ਗੱਲ ਕਰਦਾ ਸੀਗਾ, ਆਪਣੇ ਪਿੰਡ ਦੇ ਵਿਕਾਸ ਦੀ ਗੱਲ ਕਰਦਾ ਸੀ। ਇੱਕ ਮੌਜੂਦਾ ਐਮਐਲਏ ਕੀ ਬੋਲਦਾ ਹੈ? ਕਹਿੰਦਾ ਫੜ ਕੇ ਤੇਰੀ ਧੌਣ ਮਰੋੜ ਦੂੰ। ਜੇ ਉਹਦੀ ਧੌਣ ਉਹਦੀ ਲੋਕਾਂ ਨੇ ਫੜ ਕੇ ਮਰੋੜੀ ਹੁੰਦੀ ਤਾਂ ਇਹਦਾ ਕਤਲ ਨਹੀਂ ਸੀ ਹੁੰਦਾ।
ਬਾਈ ਪ੍ਰਸ਼ਾ ਅ, ਆਪਾਂ ਲਗਾਤਾਰ ਇੱਥੇ ਮੰਗ ਕਰ ਰਹੇ ਹਾਂ ਕਿ ਲਵ ਸਿੰਘ ਉਗੋਕੇ ਦਾ ਨਾਮ ਐਫ ਆਈ ਆਰ ਵਿੱਚ ਪਾਇਆ ਜਾਵੇ, ਪਰ ਪਰ- ਪ੍ਰਸ਼ਾਸਨ ਨੇ ਹਜੇ ਤੱਕ ਪਾਇਆ ਨਹੀਂ। ਡਰ ਕੀ ਹੈ ਇਹਨਾਂ ਨੂੰ?
ਡਰ ਇਸ ਜਿਹੜੀਆਂ ਡਰ ਵਾਲੀਆਂ ਗੱਲਾਂ ਦਾ ਇਹੀ ਕਾਰਨ ਹੁੰਦਾ, ਕਿਉਂਕਿ ਜਿਹੜਾ ਇਹਨਾਂ ਦਾ ਸਾਰਾ ਸਿਸਟਮ ਆ, ਤੰਤਰ ਮੰਤਰ ਇਹਨਾਂ ਕੋਲੇ ਆ। ਲੋਕ ਜਿਹੜੀ ਕਿ ਹੁਣ ਇਸ ਸਮੇਂ ਦੀ ਜਿਹੜੀ ਲੋੜ ਆ, ਲੋਕ ਤਾਕਤ ਦਿਖਾਉਣ ਦੀ ਲੋੜ ਆ। ਸਾਡੇ ਲੋਕਾਂ ਨੂੰ ਇਹੀ ਬੇਨਤੀ ਕਰ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਹੋਰ ਨਾ ਮਰਨ, ਹੋਰਾਂ ਉੱਪਰ ਧੱਕੇ ਨਾਲ ਪਰਚੇ ਨਾ ਪੈਣ। ਜੇ ਹੁਣ ਤੁਸੀਂ ਇਕੱਠੇ ਨਾ ਹੋਏ, ਕੱਲ ਨੂੰ ਅਸੀਂ ਸਾਰੇ ਲੋਕਾਂ ਨੂੰ ਵੱਡੇ ਇਕੱਠ ਦੀ ਅਪੀਲ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਵੀ ਸਾਰੇ ਲੋਕ ਨਿਕਲ ਕੇ ਘਰਾਂ ਦੇ ਵਿੱਚੋਂ ਆਓ ਭਰਾਵੋ।
ਕੱਲ।
ਜਿਹੜੇ ਵੀ ਇੱਥੇ ਲੋਕ ਸਲਾਹ ਦੇਣਾ ਚਾਹੁੰਦੇ ਨੇ, ਪਰਿਵਾਰ ਨਾਲ ਖੜੋ। ਤੁਹਾਡੇ ਉੱਪਰ ਵੀ ਜਿਹੜੀ ਪਰਚੇ ਝੂਠੇ ਐਵੇਂ ਜ਼ਿਕਰ ਪੈਣੇ ਨੇਗੇ। ਅੱਜ ਜਿਹੜੀਆਂ ਕਿ ਤੁਸੀਂ ਦੇਖ ਲਓ ਪੋਲੀਟੀਕਲ ਪਾਰਟੀਆਂ ਨੂੰ ਮੈਂ ਇੱਕੋ ਹੀ ਗੱਲ ਕਹਿਣਾ ਚਾਹਣਾ। ਦੇਖੋ, ਮੈਂ ਕਿਸੇ ਰਾਜਨੀਤਿਕ ਪਾਰਟੀਆਂ ਦਾ ਨਾਂ ਨਹੀਂ ਲੈਂਦਾ, ਕਈ ਵਾਰੀ ਔਖਾ ਹੋ ਜਾਂਦਾ ਤੁਹਾਨੂੰ ਚੈਨਲ ਵਾਲਿਆਂ ਨੂੰ ਵੀ ਚਲਾਉਣਾ, ਹਨਾ? ਤੁਸੀਂ ਮੇਰੇ ਭਰਾ ਹੋ ਸਾਰੇ। ਹੁਣ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇਗੀਆਂ, ਆਪਾਂ ਕਹਿੰਦੇ ਆ ਬੋਲੋ, ਮੁੱਦਿਆਂ ਦੀ ਗੱਲ ਕਰੋ, ਇੱਥੇ ਤੁਸੀਂ ਆਓ, ਪਰ ਇਹ ਦੱਸੋ ਵੀ ਤੁਹਾਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹਦੀ ਸਰਕਾਰ ਹੋਰ ਆਊਗੀ, ਕੀ ਉਸ ਸਰਕਾਰ ਦੇ ਵਿੱਚ ਝੂਠੇ ਪਰਚੇ ਨਹੀਂ ਪੈਣਗੇ? ਕੀ ਇਹੋ ਜਿਹਾ ਨੌਜਵਾਨਾਂ ਧੱਕਾ ਨਹੀਂ ਹੋਊਗਾ? ਇਸ ਚੀਜ਼ ਦੀ ਕੋਈ ਗਾਰੰਟੀ ਦਿੰਦਾ?
ਇਹ ਸਭ ਤੋਂ ਵੱਡੀ ਗੱਲ ਹੈ, ਇਹ ਕਿਸੇ ਨੇ ਕੋਈ ਗਰੰਟੀ ਨਹੀਂ ਦੇਣੀ। ਹੁਣ ਤੁਹਾਡੇ ਸਾਹਮਣੇ ਅਸੀਂ ਇਹੀ ਚਾਹੁੰਦੇ ਆ ਕਿ ਸਾਡੇ ਦਾ ਸਾਡੇ ਕੋਲੇ ਪੰਜਾਬ ਦੇ ਕੋਲੇ ਸਾਡੇ ਕੋਲੇ ਵਿਧਾਨ ਸਭਾ ਹੀ ਨਹੀਂ ਹੈਗੀ। ਜਿਹੜੇ ਸਾਡੀਆਂ ਸਰਕਾਰਾਂ, ਜਿਹੜੇ ਸਾਡੇ ਲੀਡਰ ਇਹ ਗੱਲਾਂ ਕਰਦੇ ਸੀਗੇ ਆਮ ਘਰਾਂ ਦੇ ਮੁੰਡੇ ਜਿਹੜੇ ਕਿ ਨੇਤਾ ਬਣਨਗੇ, ਅੱਜ ਸਾਡਾ ਜਿਹੜਾ ਕਿ ਬਹੁਤ ਅਮੀਰ ਬੰਦਾ ਬਰਨਾਲੇ ਦਾ, ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ, ਰਜਿੰਦਰ ਗੁਪਤਾ ਸਾਡਾ ਰਾਜ ਸਭਾ ਮੈਂਬਰ ਲਾ ਦਿੱਤਾ ਗਿਆ। ਸਾਡੀ ਕੌਣ ਆਵਾਜ਼ ਸੁਣੂਗਾ? ਜਿਹੜਾ ਕੋਈ ਨੌਜਵਾਨਾਂ ਦੇ ਵਿੱਚ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਲੀਡਰ ਬਣਨਗੇ, ਹੁਣ ਆਮ ਘਰਾਂ ਦੇ ਮੁੰਡੇ ਤਾਂ ਜਿਹੜਾ ਉਸ ਕਰਪਟ ਸਿਸਟਮ ਦੇ, ਉਸ ਗਲਤ ਜਿਹੜੀ ਦਿੱਲੀ ਦੀ ਰਾਜਨੀਤੀ ਦੇ ਆਮ ਘਰਾਂ ਦੇ ਮੁੰਡੇ ਦਾ ਸ਼ਿਕਾਰ ਹੋਏ ਪਏ ਨੇਗੇ, ਜਿਹੜੇ ਇਹਨਾਂ ਕੋਲ ਪਾਵਰਾਂ ਨੇਗੀਆਂ। ਹੁਣ ਇਹ ਚੀਜ਼ ਜਿਹੜੀ ਕਿ ਮੈਂ ਦਿੱਲੀ ਦੀ ਰਾਜਨੀਤੀ ਦੇ ਬਹੁਤ ਸਖਤ ਖਿਲਾਫ ਹਾਂ। ਦੇਖੋ, ਮੈਂ ਸਾਰੇ ਜਾਤਾਂ, ਨਾ ਤਾਂ ਮੈਂ ਜਾਤਾਂ ਪਾਤਾਂ ਨੂੰ ਮੰਨਣ ਵਾਲਾ ਬੰਦਾ, ਨਾ ਮੈਂ ਕਿਸੇ ਧਰਮਾਂ ਨੂੰ ਮੰਨਣ ਵਾਲਾ ਬੰਦਾ, ਮੈਂ ਤਾਂ ਲੋਕਾਂ ਦੇ ਪੱਖ ਦੀ ਗੱਲ ਕਰਨ ਵਾਲਾ ਬੰਦਾ। ਪਰ ਜਿਹੜੀ ਦਿੱਲੀ ਦੀ ਰਾਜਨੀਤੀ ਆ ਉਹਦੇ ਮੈਂ ਸਖਤ ਖਿਲਾਫ ਕਿਉਂ ਆ? ਕਿਉਂਕਿ ਜਿਹੜੇ ਦਿੱਲੀ ਦੇ ਲੀਡਰ ਨੇਗੇ ਉਹ ਕਹਿੰਦੇ ਨੇਗੇ ਪੰਜਾਬ ਦੇ ਵਿੱਚ ਸੱਤਾ ਲਿਆਉਣ ਦੇ ਲਈ ਜੋ ਕੁਝ ਕੀਤਾ ਜਾਂਦਾ, ਮਾਰਨਾ ਮਾਪਦੰਡ, ਜੋ ਮਨੀਸ਼ ਸਿਸੋਦੀਆ ਨੇ ਸ਼ਬਦ ਬੋਲੇ ਸੀਗੇ, ਉਹ ਸ਼ਬਦਾਂ ਦਾ ਜਿਹੜਾ ਕਿ ਬੀਜਿਆ ਹੋਇਆ ਜ਼ਹਿਰ ਅੱਜ ਸਾਡਾ ਪੰਜਾਬ ਵੱਢ ਰਿਹਾ। ਇਸ ਕਰਕੇ ਇਹ ਜਿਹੜੀ ਕਿ ਨੀਤੀ ਦੇ ਵਿੱਚੋਂ ਬਾਹਰ ਆ ਕੇ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਪੰਜਾਬ ਦੇ ਲੀਡਰ ਗੱਲ ਕਰਨ, ਸਾਡੀ ਜਿਹੜੀ ਕਿ ਵਿਧਾਨ ਸਭਾ ਉਹਦੇ ਵਿੱਚ ਕੋਈ ਵੀ ਸਾਡੇ ਮੁੱਦਿਆਂ ਦੀ, ਅੱਜ ਸਾਡਾ ਪੰਜਾਬ ਡੁੱਬ ਗਿਆ, ਪੰਜਾਬ ਸਾਡਾ ਮਰ ਗਿਆ, ਪੰਜਾਬ ਦੇ ਨੌਜਵਾਨ ਨੇਗੇ ਜਿਹੜਾ ਕਿ ਤੁਹਾਨੂੰ ਸਭ ਨੂੰ ਪਤਾ, ਪਿਛਲੇ ਤਿੰਨ ਸਾਲਾਂ ਤੋਂ ਮੈਂ ਨੌਜਵਾਨਾਂ ਦਾ ਬੀੜਾ ਚੱਕਿਆ ਹੋਇਆ। ਮੈਂ ਕਹਿਣਾ ਇਹ ਜਿਹੜੇ ਲੀਡਰ ਸਾਡੇ ਖਿਲਾਫ ਝੂਠੇ ਪਰਚੇ ਪਾਉਂਦੇ ਨੇਗੇ, ਤੁਸੀਂ ਇੱਕ ਵੀ ਬੰਦਾ ਇਹੋ ਜਿਹਾ ਲਿਆ ਦਿਓ ਕਿ ਤੁਸੀਂ ਪੰਜ ਰੁਪਏ ਖਾਦੇ ਹੋਣ, ਅਸੀਂ ਹਜ਼ਾਰਾਂ ਬੰਦਾ ਤੁਹਾਡੇ ਕੋਲੇ ਹਜ਼ਾਰ ਲਿਆ ਖੜਾ ਕਰ ਦਾਂਗੇ ਜਿਨ੍ਹਾਂ ਦੇ ਅਸੀਂ ਪੈਸੇ ਕਢਾਏ ਨੇਗੇ। ਫਿਰ ਯਾਰ ਤੁਸੀਂ ਖੜੇ ਕਿੱਥੋਂ, ਸਾਡੇ ਉੱਪਰ ਝੂਠੇ ਪਰਚੇ ਪਾ ਕਿਉਂ ਰਹੇ ਹੋ? ਅਸੀਂ ਇਹੀ ਚੀਜ਼ ਚਾਹੁੰਦੇ ਹਾਂ ਕਿ ਸਾਡੀ ਵਿਦੇਸ਼ਾਂ ਦੇ ਵਿੱਚ ਜਿਹੜੀ ਜਾ ਰਹੀ ਆ ਨੌਜਵਾਨੀ, ਸਾਡਾ ਪੰਜਾਬ ਵਿਹਲਾ ਹੋ ਰਿਹਾ, ਸਾਡੇ ਕਾਲਜ ਖਤਮ ਹੋ ਗਏ, ਸਾਡੀਆਂ ਯੂਨੀਵਰਸਿਟੀਆਂ ਖਤਮ ਹੋ ਗਈਆਂ, ਇਹਨਾਂ ਨੂੰ ਕੌਣ ਬਚਾਊਗਾ? ਇਹਨਾਂ ਦੇ ਮੁੱਦਿਆਂ ਦੀ ਗੱਲ ਕੌਣ ਕਰੂਗਾ?
ਸਿੱਧੂ ਸਾਹਿਬ, ਮੁੱਦੇ ਤੇ ਆਈਏ ਆਪਾਂ। ਇੱਕ ਅ, ਮਤਲਬ ਕਿ ਤੁਹਾਨੂੰ ਪਤਾ ਹੀ ਹੈ, ਪ੍ਰੋਟੈਕਸ਼ਨ ਦੀ ਮੰਗ ਕੀਤੀ ਸੀ ਸੁਖਵਿੰਦਰ ਕਲਕੱਤਾ ਨੇ ਕੁਝ ਟਾਈਮ ਪਹਿਲਾਂ, ਵੀ ਉਹਨੂੰ ਪ੍ਰੋਟੈਕਸ਼ਨ ਕਿਉਂ ਨਹੀਂ ਦਿੱਤੀ?
ਹਾਂਜੀ,
ਕੀ ਇਹ ਸੋਚੀ ਸਮਝੀ ਸਾਜ਼ਿਸ਼ ਸੀ ਇਹ?
ਨਹੀਂ ਇਹ ਚੀਜ਼ ਹੁੰਦੀ ਹੈ। ਇਹ ਇਹ ਪਤਾ ਕੀ ਕਰਦੇ ਨੇਗੇ, ਇਹ ਜਿਹੜੀਆਂ ਤੁਸੀਂ ਇਹ ਹਿਸਾਬ ਲਾ ਲਓ ਸੁਰੱਖਿਆ ਕਿਹਨੂੰ ਦਿੰਦੇ ਨੇਗੇ? ਜਿਹਦੇ ਕੋਲ ਇਹ ਹਿਸਾਬ ਲਾ ਲਓ ਜਿਹੜਾ ਇਹਨਾਂ ਦੀ ਗੱਠ ਪੁਤਲੀ ਬਣੇ ਜਾਂ ਇਹਨਾਂ ਲਈ ਵੋਟਾਂ ਦੇ ਵਿੱਚ ਕੰਮ ਕਰੇ, ਉਹਨਾਂ ਨੂੰ ਸੁਰੱਖਿਆ ਮਿਲਦੀ ਹੈ। ਜਿਹੜੇ ਵੱਖ-ਵੱਖ ਸਰਕਾਰਾਂ ਹੁੰਦੀਆਂ ਨੇ ਉਹਨਾਂ ਨੂੰ ਸੁਰੱਖਿਆ ਮਿਲਦੀ ਹੈ। ਅੱਜ ਸੁਰੱਖਿਆ ਕਿਹਨੂੰ ਮਿਲੀ ਹੋਈ ਆ? ਪਖੰਡੀ ਬਾਬਿਆਂ ਨੂੰ, ਸੌ ਸੌ ਗਨਮੈਨ, ਪੰਜਾਹ ਪੰਜਾਹ ਗਨਮੈਨ, ਜਿਹੜੇ ਕਿ ਇਹਨਾਂ ਲਈ ਵੋਟਾਂ ਲਈ ਕੰਮ ਕਰਦੇ ਨੇਗੇ, ਜਿਹੜੀ ਇਹਨਾਂ ਦੀ ਵੋਟ ਬੈਂਕ ਨੇ ਉਹਨਾਂ ਪਖੰਡੀ ਬਾਬਿਆਂ ਨੂੰ ਦਿੱਤੀ ਹੋਈ ਹੈ। ਪਖੰਡੀ ਤੁਸੀਂ ਦੇਖੋ ਆਮ ਜਿਹੇ ਲੋਕਾਂ ਨੂੰ ਦਿੱਤੀ ਹੋਈ ਹੈ। ਜਿਹੜੇ ਕਲਾਕਾਰ ਇਹਨਾਂ ਦੀ ਗੱਲ ਕਰਦੇ ਨੇ ਉਹਨਾਂ ਕਲਾਕਾਰਾਂ ਨੂੰ ਵੀ ਸਿਕਿਉਰਿਟੀ ਉਹਨਾਂ ਨੇ ਦਿੱਤੀ ਹੋਈ ਹੈ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕੱਖ ਨਹੀਂ ਕਿਸੇ ਨੂੰ ਸਿਕਿਉਰਟੀਆਂ ਸਿਕਿਉਰਟੀਆਂ ਮਿਲਦੀਆਂ। ਜਿਹੜੇ ਮੁੱਦਿਆਂ ਦੀ ਗੱਲ ਕਰਦੇ ਨੇ, ਹੁਣ ਤੁਸੀਂ ਮੈਨੂੰ ਇੱਕ ਬਾਈ ਜੀ ਗੱਲ ਦੱਸੋ, ਮੈਂ ਏਜੰਟ ਮਾਫੀਆ, ਕੋਈ ਛੋਟਾ ਮੋਟਾ ਮਾਫੀਆ, ਉਸ ਨਾਲ ਮੈਂ ਸਿਰ ਧੜ ਦੀ ਬਾਜੀ ਲਾਈ ਹੋਈ ਆ। ਮੈਂ ਤੁਹਾਡੇ ਮੀਡੀਆ ਜਰੀਏ ਚੈਲੰਜ ਕਰਦਾ ਵੀ ਮੈਂ ਹਜ਼ਾਰਾਂ ਬੰਦਾ ਹਜ਼ਾਰ ਲੈ ਖੜਾ ਦਊਂ ਜਿਹਦੇ ਲਈ ਮੈਂ ਕੰਮ ਲਈ ਖੜਿਆ ਹੂੰ, ਪਰ ਤੁਸੀਂ ਇੱਕ ਵੀ ਬੰਦਾ ਇਹੋ ਜਿਹਾ ਸਾਬਤ ਨਹੀਂ ਕਰ ਸਕਦੇ ਜਿਹਨੇ ਭੰਨ ਤੋਂ ਪੈਸੇ ਖਾਦੇ ਹੋਣਗੇ। ਇਹਨਾਂ ਨਾਲ ਸਾਡੀ ਸਿਰ ਧੜ ਦੀ ਬਾਜੀ ਆ, ਕਿਤੇ ਸਾਡੀ ਇਹਨਾਂ ਨੇ ਆ ਕੇ ਸਾਰ ਲੈਤੀ ਆ। ਅਸੀਂ ਇਹ ਚੀਜ਼ ਤੋਂ ਕਦੇ ਡਰਦੇ ਘਬਰਾਉਂਦੇ ਨਹੀਂ। ਨਾ ਮੈਂ ਅੱਜ ਤੱਕ ਮੀਡੀਆ ਦੇ ਵਿੱਚ ਆ ਕੇ ਗੱਲ ਕਹੀ ਹੈ, ਕਿਸੇ ਲੰਡੂ ਨੇ ਧਮਕੀ ਦਿੱਤੀ ਹੈ ਮੈਨੂੰ, ਮੈਂ ਕਿਸੇ ਦੀ ਕੋਈ ਪਰਵਾਹ ਨਹੀਂ ਕਰੀ। ਕੁਰਬਾਨੀ ਦੇਣ ਤੋਂ ਨਹੀਂ ਡਰਦੇ, ਪਰ ਗੱਲ ਤਾਂ ਇਉਂ ਆ ਵੀ ਜਿਹੜੇ ਨੌਜਵਾਨ ਪੰਜਾਬ ਦੇ ਮੁੱਦਿਆਂ ਦੀ ਸਿਸਟਮ ਦੀ ਗੱਲ ਕਰਦੇ ਨੇ ਉਹਨਾਂ ਦੇ ਨਾਲ ਤਾਂ ਖੜਨਾ ਬਣਦਾ।
ਅਸੀਂ ਅਸੀਂ ਕੋਈ ਪੰਜਾਬ ਨੂੰ, ਦੇਸ਼ ਨੂੰ ਕੋਈ ਪਾੜਨ ਵਾਲੀ ਗੱਲ ਕਰਦੇ ਹਾਂ? ਅਸੀਂ ਕੋਈ, ਮੈਂ ਕਹਿਣਾ ਅਸੀਂ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਸਾਰਿਆਂ ਦੇ ਅਸੀਂ ਸਾਰੇ ਭਾਈ ਭਾਈ ਹਾਂ। ਅਸੀਂ ਮੈਂ ਕੋਈ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ ਨਹੀਂ ਬਾਈ। ਮੈਨੂੰ ਨਾ ਕਈ ਵਾਰੀ ਮੈਂ ਸਾਰੇ ਮੀਡੀਆ ਦੇ ਵਿੱਚ ਮੈਂ ਹਰ ਸ਼ਰੇਆਮ ਮੈਂ ਇਹ ਗੱਲ ਬੋਲਦਾ ਵੀ ਮੈਨੂੰ ਅੱਜ ਤੋਂ ਬਾਅਦ ਮੈਂ ਜੱਟ ਸ਼ਬਦ ਵੀ ਮੈਂ ਉਹਦੀ ਜਾਤੀ ਵੀ ਲਾਹੋ ਪਿੱਛੋਂ। ਧਰਮ ਕੀ ਆ ਬਾਈ ਜੀ? ਧਰਮਾਂ ਪਿੱਛੇ ਸਾਨੂੰ ਲੜਾਇਆ ਜਾਂਦਾ। ਧਰਮ ਦੀ ਮੇਰੇ ਨਾਲ ਕਿਤੇ ਬੈਠ ਕੇ ਤੁਸੀਂ ਸਾਰੇ ਮੀਡੀਆ ਵਾਲੇ ਭਰਾ ਆਇਓ, ਜਿੱਤੇ ਮੈਂ ਅੱਜ ਖੋਜ ਕਰ ਰਿਹਾ ਧਰਮ ਦੇ ਬਾਰੇ, ਤੁਹਾਨੂੰ ਸਮਾਰ ਕੇ ਵਿਸਤਾਰਪੂਰਵਕ ਕੋਈ ਦੱਸੂ ਹਿੰਦੂ ਧਰਮ ਕੀ ਹੈ, ਸਿੱਖ ਧਰਮ ਕੀ ਹੈ, ਮੁਸਲਮਾਨ ਧਰਮ ਕੀ ਹੈ, ਇਹਦੇ ਪਿੱਛੇ ਕਿਉਂ ਲੜਾਇਆ ਜਾ ਰਿਹਾ। ਅੱਜ ਪਖੰਡਵਾਦ ਹੋ ਗਿਆ, ਅੱਜ ਮੁਸਲਮਾਨ, ਅੱਜ ਹਿੰਦੂ ਜਿਹੜਾ ਧਰਮ ਆ ਉਹਨੂੰ ਕਿੰਨਾ ਟਰੋਲ ਕੀਤਾ ਜਾ ਰਿਹਾ। ਮੈਂ ਹਿੰਦੂ ਧਰਮ ਲਈ ਆਉਣ ਵਾਲੇ ਸਮੇਂ 'ਚ ਲੜ ਰਿਹਾ ਵੀ ਉਹਨਾਂ ਸਾਡੇ ਦੇਵੀ ਦੇਵਤਿਆਂ ਦੀ ਕਿਵੇਂ ਜਿਹੜਾ ਕਹਿੰਦੇ ਨੇ ਕਿ ਇੱਕ ਸਿਗਰਟਾਂ ਬੀੜੀਆਂ ਪੀਣ ਵਾਲੇ ਬੰਦੇ, ਝੂਠੇ ਬੰਦੇ, ਮਾਤਾ ਨੂੰ ਕਿੰਨਾ ਜਿਹੜਾ ਕਿ ਉਹ ਮਾਤਾ ਨੂੰ ਕਿੰਨਾ ਜ਼ਿਆਦਾ ਕਿ ਟਰੋਲ ਕਹਿ ਲਓ, ਮਾਤਾ ਦਾ ਕਿੰਨਾ ਨਿਰਾਦਰ ਕਰ ਰਹੇ ਨੇਗੇ ਉਹ। ਉਸ ਸਿਸਟਮ ਦੇ ਖਿਲਾਫ ਕੋਈ ਲੀਡਰ ਲੜ ਪੈਣਗੇ ਬਾਈ ਜੀ? ਇਹ ਮੈਂ ਤੁਹਾਡੇ ਸਾਬਤ ਕਰ ਦੂੰ ਕਿ ਪੰਜਾਬ ਨੂੰ ਤੋਰਿਆ ਕਿੱਧਰ ਨੂੰ ਜਾ ਰਿਹਾ। ਧਰਮ ਕੀ ਆ? ਸਾਡੇ ਯੋਧੇ ਰਮਾਇਣ, ਰਮਾਇਣ ਦੀ ਜਿਹੜੀ ਆਪਾਂ ਸਾਰੀ ਪੜ੍ਹਦੇ ਹਾਂ, ਦੇਖਦੇ ਹਾਂ, ਆਪਣਾ ਰਾਮ ਤੇ ਤੇ ਰਾਮ ਤੇ ਰਾਵਣ ਦੀ ਕੀ ਲੜਾਈ ਸੀ? ਸੱਚ ਤੇ ਝੂਠ ਦੀ। ਜਿਹੜੇ ਮੈਂ ਹੁਣ ਪਖੰਡੀ ਬਾਬੇ ਨੇ ਥੋੜ੍ਹੇ ਇੱਕ ਮਿੰਟ ਬੋਲੂੰਗਾ ਵੀ ਜਿਹੜੇ ਪਖੰਡੀ ਬਾਬੇ ਸੌ ਸੌ ਗਨਮੈਨ ਲਈ ਫਿਰਦੇ ਨੇਗੇ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ, ਯੂਸੂ ਜੀ ਸੂਲੀ ਤੇ ਚੜ੍ਹ ਗਏ, ਕਾਹਦੇ ਲਈ ਚੜ੍ਹ ਗਏ? ਸੱਚ ਲਈ ਚੜ੍ਹ ਗਏ। ਇਹ ਕ੍ਰਿਸਚੀਅਨ ਧਰਮ ਦੀ ਗੱਲ ਦੱਸੀ ਹੈ। ਮੁਸਲਮਾਨ ਧਰਮ ਦੇ ਨਬੀ ਧਰਮ ਦੀ ਗੱਲ ਦੱਸੋ। ਮੈਂ ਸਾਰੇ ਧਰਮਾਂ ਨੂੰ ਹੁਣ ਪੜ੍ਹ ਰਿਹਾ। ਨਬੀ ਜੀ ਪਖੰਡ ਸੀਗਾ, ਉਹ ਪਖੰਡ ਦੇ ਖਿਲਾਫ ਲੜੇ ਨਬੀ ਜੀ। ਹੁਣ ਜਿਹੜਾ ਇਹ ਚੀਜ਼ ਆ, ਜਿਹੜੇ ਤੁਸੀਂ ਬਾਬਿਆਂ ਨੂੰ ਗਨਮੈਨ ਲੈ ਕੇ ਸੁਰੱਖਿਆ ਦਿੰਦੇ ਹੋ, ਇਹਨਾਂ ਦਾ ਸਮਾਜ ਨੂੰ ਕੀ ਦੇਣਾ? ਇਹਨਾਂ ਨੂੰ ਕੀ ਲੋੜ ਹੈ? ਇਹ ਇਹ ਇਹਨਾਂ ਨੂੰ ਕੀ ਲੋੜ ਹੈ ਗਨਮੈਨਾਂ ਦੀ? ਇਹਨਾਂ ਨੂੰ ਤਾਂ ਕੋਈ ਲੋੜ ਹੀ ਨਹੀਂ ਹੈਗੀ। ਇਕੱਲੇ ਵੋਟਾਂ ਲਈ ਦਿੱਤੇ ਹੋਏ ਨੇ ਨਾ। ਵੋਟਾਂ ਲਈ ਹਰੇਕ ਲੀਡਰ ਐਂ ਜਾ ਕੇ ਬਾਬੇ ਦੇ ਪੈਰਾਂ 'ਚ ਬਹਿੰਦਾ, ਹਰੇਕ ਐਂ ਪਖੰਡੀ ਬਾਬੇ ਦੇ ਪੈਰਾਂ 'ਚ ਜਾ ਕੇ ਬਹਿੰਦਾ। ਪਖੰਡ ਕਿੱਥੇ ਬੰਦ ਹੋ ਜੂ ਬਾਈ? ਇਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਭਾਈਚਾਰਾ ਖਤਮ ਕਰਕੇ ਪੰਜਾਬ ਨੂੰ ਜਾਤਾਂ ਦੇ ਵਿੱਚ, ਧਰਮਾਂ ਦੇ ਵਿੱਚ ਵੰਡਿਆ ਜਾ ਰਿਹਾ। ਇਹਦੇ ਲਈ ਸਾਡੀ ਸਭ ਤੋਂ ਵੱਡਾ ਜਿਹੜਾ ਤੁਹਾਡਾ ਸ਼ੁਰੂ ਤੋਂ ਸਵਾਲ ਕਿਹਾ ਸੀਗਾ, ਉਸ ਦਾ ਜਵਾਬ ਇਹੀ ਆ ਕਿ ਕਾਤਲ ਇਹ ਉਨਾ ਟਾਈਮ ਬੰਦ ਨਹੀਂ ਹੁੰਦਾ ਜਿੰਨਾ ਟਾਈਮ ਏਕਤਾ, ਭਾਈਚਾਰਾ, ਪ੍ਰੇਮ ਪਿਆਰ ਅਸੀਂ ਆਮ ਲੋਕ ਨਹੀਂ ਬਣਾਉਂਦੇ। ਅਸੀਂ ਆਮ ਲੋਕ ਇੱਕ ਦੂਸਰੇ ਦੇ ਦੁਸ਼ਮਣ ਹੋ ਗਏ। ਧਰਮਾਂ ਦੀ ਮੈਂ ਬਹੁਤ ਵੱਡੀ ਹੁਣ ਦੇਖ ਰਿਹਾ ਗੱਲ, ਆਪ ਦੇ ਕੋਈ ਕਿਸੇ ਧਰਮ ਦੇ ਕਿੰਤੂ ਪਰੰਤੂ ਕਰਦਾ, ਕੋਈ ਕਿਸੇ ਦੇ ਕਰਦਾ, ਜਾਤਾਂ ਪਾਤਾਂ ਦੇ ਵਿੱਚ ਕੋਈ ਐਸਸੀ ਦਾ ਬਣਾਤਾ, ਕੋਈ ਬੀਸੀ ਵਿੰਗ ਦਾ ਬਣਾਤਾ ਇਹਨਾਂ ਨੇ ਪ੍ਰਧਾਨ। ਉਹ ਸਭ ਤੋਂ ਵੱਡਾ ਜਿਹੜਾ ਕਿ ਇਹ ਰਾਜਨੀਤਿਕ ਲੀਡਰ ਲੋਕ ਪਾੜ ਰਹੇ ਨੇਗੇ, ਐਸਸੀ ਵਿੰਗ ਦਾ ਪ੍ਰਧਾਨ, ਬੀਸੀ ਵਿੰਗ ਦਾ ਪ੍ਰਧਾਨ, ਇਹ ਕਿਉਂ ਪਾੜਿਆ ਜਾ ਰਿਹਾ ਬਾਈ ਜੀ? ਕੋਈ ਜੱਟ ਸਭਾ ਦਾ ਪ੍ਰਧਾਨ, ਕੋਈ ਉਹਦਾ ਪ੍ਰਧਾਨ, ਇਹ ਕੀ ਇਹ ਕੀ ਚੱਲ ਰਿਹਾ? ਇਹ ਲੋਕਾਂ ਨੂੰ ਆਪਸ ਦੇ ਵਿੱਚ ਪਾੜ ਕੇ ਰੱਖਿਆ ਹੋਇਆ। ਇਸ ਕਰਕੇ ਪਿੰਡਾਂ ਦੇ ਲੋਕ ਇਹ ਚੀਜ਼ ਨੂੰ ਸਮਝੋ। ਬਾਈ ਜੀ ਮੈਂ ਚੀਜ਼ ਦੇਖਦਾ, ਮੈਂ ਇੱਕ ਚੀਜ਼ ਜ਼ਰੂਰ ਦੇਖਦਾ ਹੁੰਦਾ ਸੋਸ਼ਲ ਮੀਡੀਆ ਤੇ, ਜਦੋਂ ਮੈਂ ਭਾਵੁਕ ਹੋ ਕੇ ਕੋਈ ਗੱਲ ਬੋਲਦਾ, ਸਾਡੇ ਪਿੰਡਾਂ ਦਾ ਭਾਈਚਾਰਾ ਪਤਾ ਕੀ ਆ, ਮੇਰੇ ਖਿਲਾਫ ਕਮੈਂਟ ਕਰਨਗੇ ਅਲੱਗ-ਅਲੱਗ ਪਾਰਟੀਆਂ ਦੇ ਬੰਦੇ। ਹੁਣ ਫਰਜ਼ ਕਰੋ ਮੈਂ ਇੱਕ ਪਾਰਟੀ ਦੇ ਕਿਸੇ ਲੀਡਰ ਦੇ ਖਿਲਾਫ ਬੋਲਤਾ ਵੀ ਆਹ ਲੀਡਰ ਦੇ ਇਹ ਗਲਤ ਆ, ਇਹਦੇ ਨੀਤੀਆਂ ਗਲਤ ਨੇ, ਫਿਰ ਥੱਲੇ ਮੇਰੇ ਕਮੈਂਟ ਕਰਨਗੇ। ਹੁਣ ਜਿਹੜਾ ਸਾਡਾ ਆਮ ਭਾਈਚਾਰਾ ਕਮੈਂਟ ਥੱਲੇ ਕਰਦਾ ਸਾਡੇ ਪਿੰਡਾਂ ਵਾਲਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਜਿਹਦੇ ਲਈ ਅਸੀਂ ਲੜ ਰਹੇ ਹਾਂ ਉਹ ਤਾਂ ਭਾਨੇ ਨੂੰ ਫੋਨ ਕਰਦਾ।
ਉਹ ਤਾਂ ਭਾਨੇ ਨੂੰ ਇਹ ਕਹਿੰਦਾ ਵੀ ਦੱਸ ਕੀ ਚਾਹੀਦਾ ਤੈਨੂੰ, ਕੀ ਮੈਂ ਵਿਕਿਆ ਝੁਕਿਆ ਇੱਕ ਵੀ ਥਾਂ ਤੇ ਦੱਸੋ। ਮੈਂ ਤੁਹਾਡੇ ਸਾਰੇ ਲੀਡਰ, ਜਿੰਨੇ ਵੀ ਲੀਡਰਾਂ ਤੁਸੀਂ ਖਿਲਾਫ ਮੇਰੇ ਨਾਲ ਲੜਦੇ ਹੋ, ਮੇਰੇ ਨਾਲ ਕੋਲੇ ਆ ਜਾਓ, ਮੈਂ ਸਾਰਿਆਂ ਦੇ ਪ੍ਰੂਫ ਦੇ ਦੂੰਗਾ ਵੀ ਆਹ ਚੱਕੋ ਇਹ ਰਿਕਾਰਡਿੰਗ, ਆਹ ਦੇਖ ਲਓ, ਮੇਰੇ ਸੁਣਾ ਦੂੰਗਾ ਤੁਹਾਨੂੰ, ਆਹ ਤੁਹਾਡੇ ਲੀਡਰਾਂ ਦੇ ਆਹ ਮੇਰੇ ਨਾਲ ਐਂ ਫੋਨ ਕਰਦੇ ਰਹੇ ਨੇ। ਪਰ ਤੁਸੀਂ ਕਿਹਦੇ ਲਈ ਲੜ ਰਹੇ ਹੋ? ਇਸ ਕਰਕੇ ਲੜਨਾ ਤਾਂ ਪੰਜਾਬ ਲਈ ਲੜੀਏ, ਪਾਰਟੀਆਂ ਪਿੱਛੇ ਲੜਨਾ ਬੰਦ ਨੇ। ਤੁਹਾਡੇ ਪੰਜਾਬ ਦੀ ਆਵਾਜ਼ ਬੁਲੰਦ ਨਹੀਂ ਕਰਨੀ। ਹਾਂਜੀ ਬਾਈ ਦੱਸ।
ਬਾਈ, ਤੁਸੀਂ ਐਕਸ਼ਨ ਕਮੇਟੀ ਵਿੱਚ ਹੋ।
ਤੁਸੀਂ ਮੈਨੂੰ ਕਮੇਟੀ 'ਚ ਨਾ ਰੱਖੋ, ਕੋਈ ਫਰਕ ਨਹੀਂ ਹੈਗਾ, ਮੈਨੂੰ ਕੋਈ ਚਾਅ ਨਹੀਂ ਹੈਗਾ।
ਜੀ
ਮੈਂ ਤਾਂ ਇੱਥੇ ਜਿੰਨਾ ਦਿਨ ਬੈਠੇ ਰਹੋਗੇ, ਜੋ ਤੁਹਾਡੀ ਲੜਾਈ ਹੋਊਗੀ ਉਹਦੇ ਲਈ ਲੜਨ ਨੂੰ ਤਿਆਰ ਹਾਂ।
ਜੀ
ਜਿਸ ਤਰ੍ਹਾਂ ਪਰਿਵਾਰ ਕਹੂਗਾ ਉਹਦੇ ਨਾਲ ਲੜਨ ਲਈ ਤਿਆਰ ਹਾਂ। ਅਸੀਂ ਕਿਸੇ ਚੀਜ਼ ਤੋਂ ਪਿੱਛੇ ਨਹੀਂ ਹਟਾਂਗੇ। ਦਿਨ ਰਾਤ ਬੇਸ਼ੱਕ ਮੇਰੇ ਅੱਜ ਵੀ ਘਰੇ ਕੋਈ ਨਹੀਂ ਹੈਗਾ, ਜਿੰਦਾ ਲੱਗਿਆ ਪਿਆ ਹੋਊਗਾ, ਕਿਉਂਕਿ ਮੇਰਾ ਭਰਾ ਕਿਤੇ ਵਗ ਜਾਂਦਾ, ਸਾਡੇ ਤਾਂ ਘਰੇ ਵੀ ਕੋਈ ਹੈ ਨਹੀਂ, ਸਾਡਾ ਨਾ ਕੋਈ ਬਜ਼ੁਰਗ ਬੁੜੀ ਆ, ਨਾ ਕੋਈ ਕੰਮ ਵਾਲਾ, ਠੀਕ ਹੈ। ਉਹ ਚੀਜ਼ਾਂ ਦੇ ਵਿੱਚੋਂ ਮੈਂ ਫਿਰ ਵੀ ਪਰਿਵਾਰ ਲਈ ਖੜ੍ਹੇ ਹਾਂ, ਜਿੰਨਾ ਵੀ ਜ਼ੋਰ ਲੱਗ ਸਕੂਗਾ। ਜੋ ਪਰਿਵਾਰ ਦੀਆਂ ਮੰਗਾਂ ਨੇਗੀਆਂ, ਅਸੀਂ ਸਭ ਤੋਂ ਪਹਿਲਾਂ ਪਰਿਵਾਰ ਨੂੰ ਹੀ ਪ੍ਰਸ਼ਾਸਨ ਦੇ ਮੂਹਰੇ ਕਰਦੇ ਹੁੰਦੇ ਹਾਂ। ਅਸੀਂ ਆਪ ਨਹੀਂ ਆਪਣੀ ਕੋਈ ਗੱਲ ਨਹੀਂ ਰੱਖਦੇ। ਜਿੰਨਾ ਜਦੋਂ ਪਰਿਵਾਰ ਇਹ ਚੀਜ਼ ਕਹਿ ਦੂਗਾ ਵੀ ਹਾਂ ਸਾਡੇ ਅਸੀਂ ਅਸੀਂ ਸੰਤੁਸ਼ਟ ਹਾਂ, ਉਦੋਂ ਅਸੀਂ ਜਿਹੜਾ ਉਹਨਾਂ ਟਾਈਮ ਅਸੀਂ ਪਰਿਵਾਰ ਦੇ ਨਾਲ ਆ, ਉਹਨਾਂ ਟਾਈਮ ਅਸੀਂ ਪਿੱਛੇ ਨਹੀਂ ਹਟਾਂਗੇ।
ਜੀ,
ਸਿੱਧੂ ਸਾਹਿਬ, ਤੁਹਾਨੂੰ ਕਿੰਨਾ ਕੁ ਯਕੀਨ ਹੈ ਕਿ ਵੀ ਤੁਹਾਨੂੰ ਇਹਨਾਂ ਨੂੰ ਇਨਸਾਫ ਮਿਲ ਜੂਗਾ ਜਾਂ ਕਿਹੜੇ ਕਿੰਨਾ ਗੱਲਾਂ ਕਰਕੇ ਇਨਸਾਫ ਮਿਲੂਗਾ?
ਧੰਨਵਾਦ,
ਕੋਈ ਹੈ ਮੁਤਾਬਕ?
ਜਿਹੜੀਆਂ ਇਹਨਾਂ ਦੇ ਪਰਿਵਾਰ ਦੀਆਂ ਮੰਗਾਂ ਨੇ ਬਾਈ ਜੀ, ਉਹ ਸਾਰੀਆਂ ਅਸੀਂ ਪ੍ਰਸ਼ਾਸਨ ਦੇ ਮੂਹਰੇ, ਮੇਰੇ ਤੋਂ ਸੀਨੀਅਰ ਨੇ, ਮੈਂ ਇੱਕ ਨਿਮਾਣਾ ਜਿਹਾ ਬੰਦਾ, ਦੇਖੋ ਸੀਨੀਅਰਾਂ ਨੇ ਸਾਰਿਆਂ ਨੇ ਪ੍ਰਸ਼ਾਸਨ ਦਾ ਪਿੱਛੇ ਬੈਠ ਕੇ ਗੱਲ ਸੁਣਦਾ ਹੁੰਦਾ ਹਨਾ।
ਹਾਂਜੀ,
ਉਹ ਸਾਰੀਆਂ ਗੱਲਾਂ ਮੰਗਾਂ ਇਹਨਾਂ ਨੇ ਰੱਖੀਆਂ ਨੇਗੀਆਂ, ਪਰਿਵਾਰ ਨੇ ਰੱਖੀਆਂ ਨੇਗੀਆਂ। ਆ ਅੱਜ ਵੀ ਮਤਲਬ ਡੀਸੀ ਸਾਹਿਬ ਨਾਲ ਮੀਟਿੰਗ ਆ, ਸਵੇਰੇ ਵੀ ਡੀਸੀ ਨਾਲ ਮੀਟਿੰਗ ਆ। ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਸਾਰੀਆਂ ਕਮੇਟੀ ਦੇ ਜਿਹੜੇ ਸੀਨੀਅਰ ਆਗੂ ਨੇ, ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ। ਉਹ ਪਰਿਵਾਰ ਦੀਆਂ ਮੰਗਾਂ ਨੇ, ਪਰਿਵਾਰ ਨੂੰ ਖੁੱਲ੍ਹ ਕੇ ਜਿਹੜਾ ਕਿ ਕਿਸੇ ਡਰ ਤੋਂ ਕਿਸੇ ਵੀ ਭੈ ਕੱਢ ਕੇ ਪਰਿਵਾਰ ਨੂੰ ਕਹਿਣਾ ਵੀ ਗੱਲ ਕਰੋ ਅਫਸਰਾਂ ਨਾਲ, ਕਿਸੇ ਵੀ ਤਰ੍ਹਾਂ ਦਾ ਕੋਈ ਡਰਾ ਕੋਈ ਡਰਾਊ ਧਮਕਾਊ, ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਕਿਸੇ ਚੀਜ਼ ਦਾ ਹੁਣ ਨਹੀਂ ਕੋਈ ਰਾਜਨੀਤਿਕ ਬੰਦਾ ਕੋਈ ਪ੍ਰੈਸ਼ਰ ਪਾ ਸਕਦਾ, ਚਾਹੇ ਮੁੱਖ ਮੰਤਰੀ ਕਿਉਂ ਨਾ ਹੋਵੇ।
ਓਕੇ।
ਧੰਨਵਾਦ।